ਸੋ ਅਸੀਂ ਇੱਕ ਵਾਰੀ ਫੇਰ ਲੈ ਕੇ ਆ ਗਏ ਹਾਂ ਪ੍ਰੋਗਰਾਮ ਭੁੱਲ ਗਏ ਲੋਕ ਸੋ ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੀਓ, ਇੱਦਾਂ ਹੀ ਆਉਂਦੇ ਰਹੀਓ, ਹੈ ਨਾ?
ਬਾਤਾਂ ਪਾਉਣੀਆਂ।
ਇੱਦਾਂ ਹੀ ਆਪਾਂ ਇੱਕ ਦੂਜੇ ਨਾਲ ਮਿਲਦੇ ਰਹੀਏ, ਹੈ ਨਾ? ਤੇ ਹੁਣ ਅਸੀਂ ਦਿੰਦੇ ਹਾਂ ਸਭ ਤੋਂ ਪਹਿਲਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਆਪਣੀ ਬਾਤ ਸੀਗੀ, ਬਾਹਰੋਂ ਆਏ ਦੋ ਮਲੰਗ, ਹਰੀਆਂ ਟੋਪੀਆਂ ਨੀਲੇ ਰੰਗ, ਤਾਂ ਉਹਨਾਂ ਦਾ ਜਵਾਬ ਹੈਗਾ ਜੀ ਬੈਂਗਣ।
ਬੈਂਗਣ। ਤੇ ਹੁਣ ਵੀ ਸਾਡੀ ਕੋਈ ਸਿਹਤ ਅੱਜ ਠੀਕ ਨਹੀਂ ਗੀ ਤੇ ਅਸੀਂ ਕੋਸ਼ਿਸ਼ ਕਰਕੇ, ਆਵਾਜ਼ ਬੂਝ ਵੀ ਬਾਹਲੀ ਨਹੀਂ ਨਿਕਲਦੀ, ਕੋਸ਼ਿਸ਼ ਕਰਕੇ ਅਸੀਂ ਵੀਡੀਓ ਪਾ ਰਹੇ ਹਾਂ। ਸੋ ਹੁਣ ਦੱਸਦੇ ਹਾਂ ਅਸੀਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਇੱਥੇ ਆ ਜੀ ਜੋਗਰਾਜ ਸੁਖਾਨਾ, ਬਲਵਿੰਦਰ ਕੌਰ, ਗੁਰਦਿਆਲ ਸਿੰਘ, ਗੋਪੀ ਹੰਸ, ਕੰਵਲਜੀਤ ਕੌਰ, ਯੂਪੀ ਦੇ ਪੰਜਾਬੀ ਪਿੰਡ।
ਹਾਂਜੀ।
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।
Thank you ਜੀ ਸਾਰਿਆਂ ਦਾ।
Thank you ਜੀ। ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਾਉਣ ਦਾ ਮਹੀਨਾ ਚੜ੍ਹ ਗਿਆ। ਸਾਉਣ ਦਾ ਮਹੀਨਾ ਬਹੁਤ ਮਹੱਤਵ ਰੱਖਦਾ ਹੈ ਤੇ ਇਹਦੇ ਵਿੱਚ ਜ਼ਿਆਦਾ ਕੀ ਇਹਨੂੰ ਕਿੱਦਾਂ ਮਨਾਉਂਦੇ ਆ?
ਇਹ ਸਾਉਣ ਦੇ ਮਹੀਨੇ ਵਿੱਚ ਤਾਂ ਖਾਸ ਕਰਕੇ ਕੁੜੀਆਂ ਜਿਹੜੀਆਂ ਨਵੀਆਂ ਵਿਆਹੀਆਂ ਹੁੰਦੀਆਂ, ਪੇਕੇ ਘਰ ਆਉਂਦੀਆਂ ਹਨਾ, ਤਾਂ ਫਿਰ ਸਾਰੀਆਂ ਸਹੇਲੀਆਂ ਨਾਲ ਇਕੱਠੀਆਂ ਹੋ ਕੇ ਬੋਹੜਾਂ 'ਤੇ ਪੀਂਘਾਂ ਪਾਉਂਦੀਆਂ ਆ, ਝੂਟੇ ਲੈਂਦੀਆਂ ਆ, ਤਾਂ ਗੀਤ ਗਾਉਂਦੀਆਂ, ਬੋਲੀਆਂ ਪਾਉਂਦੀਆਂ ਆ, ਗਿੱਧੇ ਪਾਉਂਦੀਆਂ ਆ, ਢੋਲਕੀ ਨਾਲ ਬੋਲੀਆਂ ਪਾਉਂਦੀਆਂ ਹਨਾ, ਵੰਗਾਂ ਚੂੜੀਆਂ ਪਾਉਂਦੀਆਂ ਆ, ਨਵੇਂ ਨਵੇਂ ਆਪਣੇ ਸ਼ਿੰਗਾਰ ਕਰਦੀਆਂ ਆ, ਪਰਾਂਦੇ ਪਾਉਂਦੀਆਂ ਆ, ਤਾਂ ਬਹੁਤ ਸੋਹਣੀਆਂ ਲੱਗਦੀਆਂ ਫਿਰ ਹਨਾ। ਉਹਨਾਂ ਦਿਨਾਂ ਦੇ ਵਿੱਚ ਤਾਂ ਘਰਾਂ ਦੇ ਵਿੱਚ ਮਾਲ ਪੂੜੇ ਬਣਦੇ ਆ, ਫਿਰ ਦੂਜੇ ਪੂੜੇ ਖੀਰ ਵਾਲੇ ਪੂੜੇ ਵੀ ਬਣਦੇ, ਖੀਰ ਬਣਾਉਂਦੇ ਨਾਲ ਤਵੇ 'ਤੇ ਪੂੜੇ ਬਣਾਉਂਦੇ, ਚੁੱਲ੍ਹੇ 'ਤੇ ਸਾਡੀਆਂ ਬੀਬੀਆਂ ਬਣਾਉਂਦੀਆਂ ਹੁੰਦੀਆਂ ਸੀ ਨਾ, ਉਹ ਬੜੇ ਸਵਾਦ ਬਹੁਤ ਹੁੰਦੇ ਸੀ, ਗੁੜ ਪਾ ਕੇ ਵਿੱਚ ਬਣਾਉਣੇ। ਤਾਂ ਉਹ ਹੁਣ ਵੀ ਕਈ ਘਰਾਂ ਦੇ ਵਿੱਚ ਹਜੇ ਵੀ ਹੈਗਾ ਆ ਕਿ ਹਜੇ ਵੀ ਮਨਾਉਂਦੇ ਆ। ਤਾਂ ਲੋਕੀ ਪਿੰਡਾਂ ਦੇ ਵਿੱਚ ਬਹੁਤ ਤੀਆਂ ਮਨਾਉਂਦੇ ਆ, ਤੀਆਂ ਦਾ ਤਿਉਹਾਰ ਹੁੰਦਾ ਸਾਉਣ ਦੇ ਮਹੀਨੇ। ਤਾਂ ਇਸ ਲਈ ਨਾ ਇਹ ਬਹੁਤ ਮਹੱਤਵ ਰੱਖਦਾ ਕਿ ਪੰਜਾਬ ਦੇ ਵਿੱਚ ਹੀ ਇਹ ਤਿਉਹਾਰ ਮਨਾਇਆ ਜਾਂਦਾ ਜ਼ਿਆਦਾ। ਬਾਹਰਲੀਆਂ ਕੰਟਰੀਆਂ 'ਚ ਵੀ ਸਾਡੀਆਂ ਕੁੜੀਆਂ ਚਲ ਗਈਆਂ ਆ, ਉਹ ਵੀ ਉੱਥੇ ਮਨਾਉਂਦੀਆਂ ਆ, ਗਿੱਧੇ ਪਾਉਂਦੀਆਂ ਆ, ਇਕੱਠੀਆਂ ਹੁੰਦੀਆਂ ਆ ਇਸ ਬਹਾਨੇ ਦੇ ਨਾਲ ਕਿ ਤੀਆਂ ਦਾ ਤਿਉਹਾਰ ਆ, ਆਪਾਂ ਨਵੇਂ ਨਵੇਂ ਸੂਟ ਸਮਾਈਏ, ਫੁਲਕਾਰੀਆਂ ਲਈਏ ਤੇ ਗਿੱਧੇ ਪਾਈਏ। ਤਾਂ ਉੱਧਰ ਮੋਰ ਕਹਿੰਦੇ ਹੁੰਦੇ ਨਾ, ਬਾਗਾਂ ਦੇ ਵਿੱਚ ਮੋਰ ਇਹਨਾਂ ਦਿਨਾਂ ਦੇ ਵਿੱਚ ਬਹੁਤ ਖੁਸ਼ ਹੁੰਦੇ ਆ, ਕਿਉਂਕਿ ਮੌਸਮ ਚੇਂਜ ਹੁੰਦਾ ਆ, ਮੀਂਹ ਪੈਂਦੇ ਆ, ਹਾਂਜੀ, ਪੈਲਾਂ ਪਾਉਂਦੇ ਆ, ਉਹ ਵੀ ਬਹੁਤ ਖੁਸ਼ ਹੁੰਦੇ ਆ ਕਿ ਸ਼ੁਕਰ ਆ ਰੱਬਾ ਮੀਂਹ ਪਾਇਆ। ਇੰਨੀ ਗਰਮੀ ਤੋਂ ਬਾਅਦ ਇਹ ਜਿਹੜਾ ਮਹੀਨਾ ਹੁੰਦਾ ਨਾ ਬਹੁਤ ਸੋਹਣਾ ਹੁੰਦਾ।
ਬਿਲਕੁਲ।
ਕਿਉਂਕਿ ਪਹਿਲਾਂ ਬਹੁਤ ਗਰਮੀ ਬਰਦਾਸ਼ਤ ਕੀਤੀ ਹੁੰਦੀ ਸਾਰਿਆਂ ਨੇ, ਤਾਂ ਉਸ ਤਪਸ਼ ਤੋਂ ਬਾਅਦ ਇਹ ਠੰਡ ਵਰਤਾਉਂਦਾ ਆ ਇਹ ਮਹੀਨਾ।
ਬਹੁਤ ਚੰਗਾ ਲੱਗਦਾ ਹੈ ਨਾ।
ਹਾਂਜੀ, ਇਹ ਤਿਉਹਾਰ ਜਿੱਦਾਂ ਬਹੁਤ ਸੋਹਣਾ ਲੱਗਦਾ ਫਿਰ ਤੀਆਂ ਦਾ। ਤਾਂ ਸਾਰੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਹੁਣ ਮਨਾਉਂਦੇ ਆ ਤੀਆਂ ਦਾ ਤਿਉਹਾਰ।
ਲੱਗਦਾ ਅੱਗੇ ਤਾਂ ਪਿੱਪਲਾਂ ਦੇ ਥੱਲੇ ਪੀਂਘਾਂ ਪਾਉਂਦੇ ਹੁੰਦੇ
ਪਾਉਂਦੇ ਹੁੰਦੇ ਸੀ। ਜਿੱਦਾਂ ਆਪਾਂ ਵੀ ਇੱਕ ਵਾਰੀ ਗਏ ਸੀ ਝੂਟੇ ਲੈਣ।
ਹਾਂ, ਸਾਡੇ ਵੀ ਲਾਗੇ ਇੱਥੇ ਮੇਲਾ ਲੱਗਦਾ ਤੀਆਂ ਦਾ, ਅਤੇ ਅਸੀਂ ਵੀ ਝੂਟਾ ਲੈਣ ਗਏ ਸੀਗੇ, ਹੈ ਨਾ। ਉਹ ਵੀ ਤੁਹਾਨੂੰ ਦੱਸ ਦੇਣਾ ਝੂਟਾ ਕਿੱਦਾਂ ਦਾ ਆਇਆ ਸੀ ਸਾਨੂੰ, ਹੈ ਨਾ। ਇਹ ਪੀਂਘ ਝੂਟਣ ਲੱਗ ਪਏ ਸੀਗੇ ਨਾ, ਤੇ ਮੈਂ ਮੂਹਰੇ ਖੜ੍ਹਾ ਹੋ ਗਿਆ, ਮੈਂ ਵੀਡੀਓ ਬਣਾਉਣ ਲੱਗ ਪਿਆ।
ਹਾਂ,
ਮੈਂ ਕਿਹਾ ਦੇਖਦੇ ਹਾਂ, ਤੇ ਇਹ ਪੀਂਘ ਝੂਟਦੀ ਸੀਗੀ ਤੇ ਭਾਰ ਵੀ ਠੀਕ ਠਾਕ ਸੀਗਾ। ਪਹਿਲਾਂ ਤਾਂ ਕੁੜੀਆਂ ਜਿਹੀਆਂ ਹਲਕੀਆਂ ਹਲਕੀਆਂ ਪੀਂਘ ਤੇ
ਝੂਟੇ ਲੈਂਦੀਆਂ ਸੀ।
ਤੇ ਉਹ ਰੱਸੀ ਜਰਾ ਕਮਜ਼ੋਰ ਸੀ ਤੇ ਉਹ ਦੋ ਤਿੰਨ ਇਹਨੇ ਗੇੜੇ ਲਏ ਤੇ ਜ਼ੋਰ ਨਾਲ, ਮੈਂ ਮੂਹਰੇ ਖੜ੍ਹਾ ਸੀਗਾ, ਇੱਦਾਂ ਦਾ ਲਿਆ, ਰੱਸੀ ਟੁੱਟ ਗਈ, ਇਹ ਮੇਰੇ ਪੈਰਾਂ 'ਚ ਆਣ ਕੇ ਡਿੱਗ ਪਈ।
ਰੱਸੀ ਟੁੱਟ ਗਈ।
ਤੇ ਮੈਂ ਉਹ ਜਿਹੜਾ ਇੱਦਾਂ ਦਾ ਟਾਈਮ ਸੀ, ਨਾ ਮੈਂ ਹੱਸ ਸਕਦਾ ਸੀ, ਨਾ ਮੈਂ ਰੋ ਸਕਦਾ ਸੀ।
ਚੱਕਣਾ ਵੀ ਪੈਣਾ ਸੀ ਨਾ।
ਮੈਂ ਕਿਹਾ ਜੇ ਹੱਸ ਪਏ ਤੇ ਇਹਨੇ ਕਹਿਣਾ ਤੁਸੀਂ ਹੱਸਦੇ ਮੇਰਾ ਮਜ਼ਾਕ।
ਮੈਂ ਡਿੱਗ ਪਈ ਤਾਂ।
ਹਾਂ, ਪਰ ਮੈਂ ਦਿਲੋਂ ਬੜਾ ਪ੍ਰਸੰਨ ਸੀਗਾ।
ਹਾਂ।
ਕਿਉਂਕਿ ਮੈਨੂੰ ਬੜੀ ਇੱਕ ਸਾਲਾਂ ਤੋਂ ਮੈਂ ਦੇਖਦਾ ਹੁੰਦਾ ਸੀ, ਮੈਂ ਕਿਹਾ ਵੀ ਕਈ ਕਰਵਾ ਚੌਥ ਦਾ ਵਰਤ ਰੱਖਦੀਆਂ ਨਾ, ਤੇ ਉਹ ਆਪਣੇ ਉੱਦਣ ਨੂੰ ਘਰ ਵਾਲੇ ਦੇ ਪੈਰੀਂ ਹੱਥ ਜ਼ਰੂਰ ਲਾਉਂਦੀਆਂ। ਤੇ ਅਸੀਂ ਕਰਵਾ ਚੌਥ ਦਾ ਵਰਤ ਰੱਖਦੇ ਨਹੀਂ, ਇਹ ਤੇ ਰੱਖਦੀ ਨਹੀਂ, ਹੈ ਨਾ। ਤੇ ਮੈਨੂੰ ਬੜੀ ਸੀਗੀ ਵੀ ਕਿੰਨੇ ਸਾਲ ਹੋ ਗਏ ਕਦੀ ਪੈਰੀਂ ਹੱਥ ਨਹੀਂ ਲਾਇਆ।
ਹਾਂ।
ਤੇ ਉਹ ਰੱਬ ਨੇ ਮੇਰੀ ਐਸੀ ਸੁਣੀ, ਇਹਨੂੰ ਸਾਰੀ ਨੂੰ ਮੇਰੇ ਪੈਰਾਂ 'ਚ ਸੁੱਟ ਦਿੱਤਾ।
ਚਲੋ ਤੁਸੀਂ ਖੁਸ਼ ਹੋ ਗਏ, ਰੱਬ ਨੇ ਤੁਹਾਡੀ ਸੁਣ ਲਈ।
ਇਸ ਲਈ ਮੁੜ ਕੇ ਨਹੀਂ ਅਸੀਂ ਪੀਂਘ ਤੇ ਚੜ੍ਹੇ।
ਮੁੜ ਕੇ ਨਹੀਂ ਪੀਂਘ ਤੇ ਚੜ੍ਹੇ। ਨਹੀਂ, ਪਰ ਏਦਾਂ ਥੋੜ੍ਹੀ ਛੱਡ ਦੇਣਾ ਅਸੀਂ, ਪੀਂਘ ਤੇ ਝੂਟਾ ਤਾਂ ਲਵਾਂਗੇ ਹੀ।
ਹਾਂ, ਚਲੋ ਫਿਰ ਠੀਕ ਹੈ।
ਹਾਂ, ਇਹ ਤਾਂ ਹਾਂ, ਬਿਲਕੁਲ।
ਇੱਦਾਂ ਹੀ ਆ, ਚਲੋ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਰਹੋ ਤੇ ਮਨਾਓ ਤੀਆਂ ਦਾ ਤਿਉਹਾਰ ਤੇ ਮਾਲ ਪੂੜੇ ਬਣਾਓ, ਖੀਰ ਖਾਓ, ਜੋ ਮਰਜ਼ੀ, ਹੈ ਨਾ, ਬੜਾ ਵਧੀਆ ਲੱਗਦਾ ਜਦੋਂ ਬਰਸਾਤਾਂ ਪੈਂਦੀਆਂ।
ਹਾਂਜੀ। ਹਾਂਜੀ, ਹਾਂ, ਮੰਦਰਾਂ ਦੇ ਵਿੱਚ ਵੀ ਬੜੀਆਂ ਰੌਣਕਾਂ ਆ ਹੁਣ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਸ਼ਿਵਜੀ ਮਹਾਰਾਜ ਦੀ ਪੂਜਾ ਹੁੰਦੀ ਹੈ ਇਹਨਾਂ ਦਿਨਾਂ 'ਚ, ਹੈ ਨਾ। ਔਰ ਸਾਰੇ ਜਿਹੜੇ ਹਿੰਦੂ ਧਰਮ ਦੇ ਆਪਣੇ ਸਾਡੇ ਭੈਣ ਭਰਾ ਸਾਰੇ ਉੱਥੇ ਜਾਂਦੇ ਆ ਔਰ ਪੂਜਾ ਕਰਦੇ ਆ ਉਹਨਾਂ ਦੀ। ਤਾਂ ਇਹ ਵੀ ਚਲੋ ਦੇਵੀ ਦੇਵਤਿਆਂ ਦੇ ਵੀ ਇਹੀ ਦਿਨ ਹੁੰਦੇ ਆ ਨਾ ਕਹਿੰਦੇ।
ਬਹੁਤ ਸ਼ੁਭ ਮੰਨਦੇ ਆ, ਸਾਉਣ ਦੇ ਮਹੀਨੇ ਨੂੰ।
ਸ਼ੁਭ ਮੰਨਦੇ ਆ ਇਸ ਮਹੀਨੇ ਨੂੰ। ਹਾਂਜੀ, ਹਾਂ, ਸੋਮਵਾਰ ਨੂੰ ਵਰਤ ਰੱਖਦੀਆਂ ਆ ਕੁੜੀਆਂ, ਤਾਂ ਉਹ ਫਿਰ ਜਦੋਂ ਵਰਤ ਰੱਖਦੀਆਂ, ਚਾਰ ਵਰਤ ਰੱਖ ਕੇ ਤਾਂ ਫਿਰ ਪੂਜਾ ਕਰਕੇ ਆਉਂਦੀਆਂ ਆ ਜਾ ਕੇ ਮੰਦਰ। ਤਾਂ ਅਸੀਂ ਵੀ ਪਿੰਡ ਜਦੋਂ ਰਹਿੰਦੇ ਸੀ ਪੇਕੇ ਘਰ, ਤਾਂ ਉਦੋਂ ਇੱਦਾਂ ਦੇਖ ਦੇਖ ਕੇ ਇੱਕ ਦੂਜੇ ਵੱਲ ਰੱਖ ਲਈਦੇ ਸੀ, ਪਰ ਇਹ ਨਹੀਂ ਪਤਾ ਹੁੰਦਾ ਸੀ ਕਿਉਂ ਰੱਖਦੇ ਆ। ਪਰ ਹੁਣ ਪਤਾ ਲੱਗਦਾ ਵੀ ਇਹਦਾ ਕੋਈ ਮਤਲਬ ਹੁੰਦਾ ਆ।
ਕਦੀ ਵਰਤ ਰੱਖਿਆ। ਚਲੋ ਇੱਦਾਂ ਹੀ ਆ ਜੀ, ਬਹੁਤ ਆਪਣੇ ਸਾਰੇ ਰੱਬ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਹਾਂਜੀ ਹਾਂਜੀ, ਤੁਸੀਂ ਵੀ ਦੇਖੋ, ਹਾਂ, ਤੁਹਾਡੇ ਲਾਗੇ ਛਾਗੇ ਕਿੱਥੇ ਤੀਆਂ ਮਨਾਉਂਦੇ ਆ, ਹਨਾ, ਸਾਨੂੰ ਵੀ ਜ਼ਰੂਰ ਦੱਸਿਓ ਕਿ ਤੁਹਾਡੇ ਲਾਗੇ ਛਾਗੇ ਇੱਦਾਂ ਹੁੰਦਾ ਆ ਕੋਈ ਮੇਲਾ ਤੀਆਂ ਦਾ ਜਾਂ ਕੋਈ ਇੱਦਾਂ ਤਿਉਹਾਰ ਮਨਾਉਂਦੇ ਆ।
ਸਾਡੇ ਲਾਗੇ ਹੁੰਦਾ ਮਹਿਤਪੁਰ।
ਹਾਂਜੀ, ਸਾਡੇ ਲਾਗੇ ਇੱਥੇ ਮਹਿਤਪੁਰ ਹੁੰਦਾ, ਉੱਥੇ ਮੰਦਰ ਆ ਮਾਤਾ ਦਾ, ਤਾਂ ਉੱਥੇ ਸਾਰੀਆਂ ਲੇਡੀਜ਼ ਇਕੱਠੀਆਂ ਹੁੰਦੀਆਂ ਐਤਵਾਰ ਨੂੰ, ਤਾਂ ਪੀਂਘਾਂ ਝੂਟਦੀਆਂ, ਢੋਲਕੀ ਵਜਾਉਂਦੀਆਂ, ਗੀਤ ਗਾਉਂਦੀਆਂ, ਗਿੱਧਾ ਪਾਉਂਦੀਆਂ, ਬੋਲੀਆਂ ਪਾਉਂਦੀਆਂ, ਤਾਂ ਇੱਦਾਂ ਉੱਥੇ ਯਾਨੀ ਮੱਥਾ ਵੀ ਟੇਕ ਕੇ ਆਉਂਦੇ ਸਾਰੇ, ਹੈ ਨਾ। ਤਾਂ ਤੁਹਾਡੇ ਲਾਗੇ ਛਾਗੇ ਹੈ ਕੋਈ ਇੱਦਾਂ ਦਾ ਤਾਂ ਸਾਨੂੰ ਜ਼ਰੂਰ ਦੱਸਿਓ, ਕੌਣ ਕੌਣ ਤੀਆਂ ਮਨਾਉਂਦਾ ਤੇ ਕੌਣ ਕੌਣ ਗਿੱਧੇ ਪਾਉਂਦਾ।
ਸਹੀ ਗੱਲ ਆ। ਚਲੋ ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ।
ਹਾਂਜੀ।
ਤੇ ਅੱਜ ਦੀਆਂ ਗੱਲਾਂ ਸਾਡੀਆਂ ਇਹੀ ਸੀਗੀਆਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਕੁਛ ਸਿਹਤ ਇਜਾਜ਼ਤ ਨਹੀਂ ਸੀ ਦਿੰਦੀ ਤੇ ਫਿਰ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਆ, ਸਾਨੂੰ ਬਹੁਤ ਚੰਗਾ ਲੱਗਾ ਹੈ।
ਹਾਂਜੀ
ਸੋ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲੱਗੇ ਡੱਕੇ, ਸਾਰਾ ਟੱਬਰ ਸੌਂ ਗਿਆ ਤੇ ਮਾਮਾ ਚੜ੍ਹ ਗਿਆ ਯੱਕੇ।
ਬੜੀ ਲੰਬੀ ਬਾਤ ਆ। ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲੱਗੇ ਡੱਕੇ, ਸਾਰਾ ਟੱਬਰ ਸੌਂ ਗਿਆ,
ਡੱਕੇ, ਮਾਮਾ ਚੜ੍ਹ ਗਿਆ ਯੱਕੇ। ਹਾਂਜੀ।
ਚਲੋ ਜੀ, ਇਸ ਬਾਤ ਦਾ ਤੁਸੀਂ ਜਵਾਬ ਦੇਣਾ।
ਹੁਣ ਤੁਸੀਂ ਇਸ ਬਾਤ ਦਾ ਜਵਾਬ ਦੇਣਾ। ਤਾਂ YouTube ਵਾਲੇ ਸਾਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਉਹ ਵੀ ਸ਼ੇਅਰ ਕਰਿਆ ਕਰੋ ਸਾਨੂੰ ਸਾਰੇ।
ਬਿਲਕੁਲ।
ਤਾਂ ਫੇਰ ਚਲੋ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਕੁਛ ਨਵਾਂ ਲੈ ਕੇ।
ਅਗਲੀ ਵੀਡੀਓ 'ਚ ਫੇਰ ਕੁਛ ਨਵਾਂ ਲੈ ਕੇ ਮਿਲਾਂਗੇ ਆਪਾਂ, ਕੋਈ ਚੰਗੀਆਂ ਗੱਲਾਂ ਲੈ ਕੇ ਮਿਲਾਂਗੇ। ਸੋ ਉਦੋਂ ਤੱਕ ਸਾਨੂੰ ਇਜਾਜ਼ਤ ਦਿਓ, ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਜੀ।